ਤੇ ਬੜਾ ਸ਼ਲਾਘਾਯੋਗ ਹੈ।
ਗੁਣਤਾਜ ਪ੍ਰੈੱਸ ਕਲੱਬ ਮਹਿਲ ਕਲਾਂ ਵੱਲੋਂ ਨਸ਼ਿਆਂ ਵਿਰੁੱਧ
ਬੜਾ ਉਦਮ ਕੀਤਾ, ਅੱਜ ਇਹਦੀ ਲੋੜ ਸੀਗੀ, ਕਿਉਂਕਿ ਸਰਕਾਰ ਵੱਲੋਂ ਵੀ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈਗਾ ਉਹ ਛੇੜਿਆ ਹੋਇਆ, ਜਿਹਦੇ ਤਹਿਤ ਤੁਸੀਂ ਦੇਖ ਰਹੇ ਹੋ ਵੀ ਸਬ ਡਿਵੀਜ਼ਨ ਮਹਿਲ ਕਲਾਂ ਦੇ ਵਿੱਚ ਰੋਜ਼ਾਨਾ ਹੀ ਕੋਈ ਨਾ ਕੋਈ ਸਰਗਰਮੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਤੇ ਪੂਰਾ ਪ੍ਰਸ਼ਾਸਨ ਜਿਹੜਾ ਹੈਗਾ ਉਹ ਇਸ ਲਈ ਯਤਨਸ਼ੀਲ ਹੈ ਕਿ ਇਸ ਸਬ ਡਿਵੀਜ਼ਨ ਦੇ ਵਿੱਚ ਨਸ਼ਿਆਂ ਦੀ ਲਾਹਨਤ ਤੋਂ ਜਿਹੜਾ ਹੈਗਾ ਆਪਾਂ ਮੁਕਤੀ ਪ੍ਰਾਪਤ ਕਰ ਸਕੀਏ।
ਜੋ ਸੈਮੀਨਾਰ ਕੀਤਾ ਗਿਆ, ਉਸ ਦੀਆਂ ਦੇਖੋ ਤੁਸੀਂ ਤਸਵੀਰਾਂ।
ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਡੀਸੀ ਸਾਹਿਬ ਨੇ ਆਉਣਾ ਸੀ, ਪਰ ਕਿਸੇ ਮਜਬੂਰੀ ਤਹਿਤ ਉਹਨਾਂ ਨੂੰ ਹਾਈ ਕੋਰਟ ਜਾਣਾ ਪੈ ਗਿਆ ਚੰਡੀਗੜ੍ਹ, ਤਾਂ ਉਹ ਆ ਨਹੀਂ ਸਕੇ। ਮੈਂ ਉਹਨਾਂ ਵੱਲੋਂ ਵੀ ਆਪਣੀ ਹਾਜ਼ਰੀ ਇੱਥੇ ਲਵਾਉਣਾ ਚਾਹੁੰਦਾ। ਮਜਬੂਰੀ ਸੀਗੀ, ਨਹੀਂ ਤਾਂ ਉਹ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਸੀਗੇ। ਤਾਂ ਉਹਨਾਂ ਨੇ ਮੈਨੂੰ ਵਿਸ਼ੇਸ਼ ਰੂਪ 'ਚ ਕਿਹਾ ਸੀਗਾ ਵੀ ਮੈਂ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਵਾਂ ਤੇ ਉਹਨਾਂ ਦੀ ਹਾਜ਼ਰੀ ਲਵਾਵਾਂ। ਆਪਾਂ ਸਾਰੇ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਤੇ ਅੱਜ ਇਸ ਤੋਂ ਬਚਣ ਦੀ ਲੋੜ ਹੈ। ਆਪਾਂ ਤੈ ਮੁਖ ਦੇਖਤ ਲੂਕਟ ਲਾਈ। ਉਹ ਕਹਿੰਦੇ ਜਿਹੜੇ ਮੋਹ ਨੇ ਸਭ ਤੋਂ ਪਹਿਲਾਂ ਸੜ ਜਾਣਾ ਹੈ। ਆਪਾਂ ਨੂੰ ਪਤਾ ਵੀ ਮੁਖ ਅਗਨੀ ਦਿੰਦੇ ਹਾਂ ਆਪਾਂ। ਉਹ ਕਹਿੰਦੇ ਜਿਹੜੀ ਜੀਭ ਦੇ ਸਵਾਦ ਪਿੱਛੇ ਆਪਾਂ ਗਲਤ ਕੰਮਾਂ 'ਚ ਪਏ। ਆਪਾਂ ਸਰੀਰਾਂ ਨੂੰ ਸੰਭਾਲਣ ਵਾਸਤੇ ਅੱਜ ਯਤਨਾਂ ਦੀ ਲੋੜ ਹੈ। ਗੁਰੂ ਸਾਹਿਬ ਕਹਿੰਦੇ, ਨਾਨਕ ਸੋ ਪ੍ਰਭ ਸਿਮਰੀਏ ਇਸ ਦੇਹੀ ਕੋ ਪਾਵ। ਜੇ ਪ੍ਰਮਾਤਮਾ ਦਾ ਨਾਮ ਹੀ ਲੈਣਾ, ਜੇ ਜ਼ਿੰਦਗੀ ਦੀ ਤਰੱਕੀ ਵਾਸਤੇ ਯਤਨ ਕਰਨੇ, ਤਾਂ ਸਰੀਰ ਨੂੰ ਪਾਲਣਾ ਬਹੁਤ ਜ਼ਰੂਰੀ।
ਆਪਾਂ ਵੇਚਣੀਆਂ ਸੀ ਆਪਾਂ।
ਇਹ ਤਾਂ ਤੇਰੀ ਘਰ ਵਾਲੀ ਕੱਲ੍ਹ ਲੈ ਕੇ ਗਈ ਸੀ।
ਉਹ ਘਰ ਵਾਲੀ ਨੂੰ ਕੀ ਪਤਾ ਯਾਰ, ਉਹ ਤਾਂ ਕਾਲੀ ਆ, ਅਨਪੜ੍ਹ ਹੈਗੀ ਆ, ਗਲਤ ਲੈ ਗਈ। ਤੂੰ ਵੇਚ ਇਹਨਾਂ ਨੂੰ।
ਮੈਂ ਤਾਂ ਇਹਨਾਂ ਦਾ ਤੈਨੂੰ ਡੇਢ ਸੌ ਰੁਪਈਆ ਦੂੰਗਾ।
ਡੇਢ ਸੌ ਨਹੀਂ ਲਾਲਾ, ਦੋ ਸੌ ਦੀ ਗੱਲ ਕਰ। ਮੇਰੀ ਸਰਨਾ ਨਹੀਂ, ਮੇਰੀ ਬੋਤਲ ਹੀ ਮਸਾਂ ਆਊ ਉਹਦੇ ਨਾਲ ਤਾਂ।
ਮੈਂ ਤਾਂ ਤੈਨੂੰ ਡੇਢ ਸੌ ਰੁਪਈਆ ਹੀ ਦੇਣਾ ਇਹਦਾ।
ਨਾ ਲਾਲਾ, ਦੋ ਸੌ ਰੁਪਈਆ।
ਮੈਂ ਤਾਂ ਤੈਨੂੰ ਡੇਢ ਸੌ ਹੀ ਦੇਣਾ ਇਹਦਾ।
ਉਹ ਲੈ ਲਾਲਾ ਯਾਰ, ਐਂ ਨਾ ਕਰ, ਆਪਣਾ ਤਾਂ ਪੁਰਾਣਾ ਵਿਹਾਰ ਆ। ਚੱਲ ਫਿਰ ਤੂੰ ਡੇਢ ਸੌ ਹੀ ਦੇ ਦੇ, ਫੜ ਲਾ।
ਲੈ ਲਾ। ਤੇਰੇ ਕੋਲ ਪੰਜਾਹ ਰੁਪਏ ਖੁੱਲ੍ਹੇ ਹੈਗੇ ਆ?
ਲਾਲਾ ਖੜ ਜਾ, ਦੇਖਣ ਦੇ ਹੋਣਗੇ। ਆ ਲੈ ਫੜ, ਆਏ ਕਰ, ਰੁੱਕੇ ਤੇ ਨਾਲ ਚੂਸੇ ਦੇ ਦੇ। ਫੜ ਲਾ, ਤੂੰ ਵੀ ਲੈ ਲਾ। ਚੱਲ ਆਇਆ, ਚਲੋ ਚੱਲੀਏ।
ਬਾਪੂ, ਮੈਂ ਤਾਂ ਬੇਬੇ ਕੋਲ ਜਾਨੀ ਆ।
ਜਾ ਬੇਬੇ ਦੀ ਚੱਲੀ ਆ, ਮੇਰਾ ਸੋਹਣਾ ਪੁੱਤ ਹੈਗਾ ਮੇਰੇ।